ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਮੇਰੇ ਵੱਲੋਂ ਨਿਮਰਤਾ ਸਹਿਤ ਬੇਨਤੀ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਸੁਖਬੀਰ ਬਾਦਲ ਪਰਿਵਾਰ ਵੱਲੋਂ ਬਣਾਏ ਹੋਏ ਗਦਾਰ ਜਥੇਦਾਰਾਂ ਨੇ ਸੁਖਬੀਰ ਬਾਦਲ ਦੇ ਸਮੇਤ ਇਹਨਾਂ ਦੀ ਜੁੰਡਲੀ ਨੂੰ ਮਾਫੀਨਾਮਾ ਜਾਂ ਮਾਫੀ ਦੇ ਦਿੱਤੀ ਆ, ਪਰ ਮੈਂ ਇਹਦਾ ਸਖਤ ਵਿਰੋਧ ਕਰਦਾ। ਜਿਨ੍ਹਾਂ ਪੰਜ ਪੰਥ ਦੇ ਗਦਾਰਾਂ, ਬਾਦਲ ਪਰਿਵਾਰ ਦੇ ਕਰਿੰਦਿਆਂ ਨੇ ਮਾਫੀ ਦਿੱਤੀ ਆ, ਇਸ ਮਾਫੀ ਦੇ ਸਬੰਧ ਵਿੱਚ ਆਉਣ ਵਾਲੀ 19 ਤਰੀਕ ਦਿਨ ਐਤਵਾਰ ਨੂੰ ਅਸੀਂ ਆਪਣੇ ਵੱਲੋਂ ਇੱਕ ਰੋਸ ਮਾਰਚ ਕੱਢਾਂਗੇ। ਰੋਸ ਮਾਰਚ ਪੰਥ ਨੂੰ, ਕੌਮ ਨੂੰ ਜਗਾਉਣ ਵਾਸਤੇ ਮੇਰਾ ਕੋਈ ਨਿੱਜੀ ਮਨੋਰਥ ਨਹੀਂ। ਇਹ DAMDAMI TAKSAAL ਅਜਨਾਲਾ ਦੇ ਵਿਦਿਆਲੇ ਵਿੱਚੋਂ ਆਰੰਭ ਹੋ ਕਰਕੇ ਅਜਨਾਲੇ ਦੇ ਮੇਨ ਚੌਂਕ ਤੱਕ ਜਾਵੇਗਾ ਤੇ ਉੱਥੇ ਸਮਾਪਤੀ ਕੀਤੀ ਜਾਵੇਗੀ। ਅਸੀਂ ਇਸ ਫੈਸਲੇ ਦਾ ਵਿਰੋਧ ਕਰਦੇ ਸੀ, ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ। ਗੁਰਮੁਖੋ, ਇਹਨਾਂ ਲੋਕਾਂ ਨੇ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਬਚਾਇਆ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਆਓ ਆਪਾਂ ਰਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਦੇ ਗਦਾਰ ਫੈਸਲੇ, ਗਦਾਰ ਜਥੇਦਾਰਾਂ ਦਾ ਵਿਰੋਧ ਕਰੀਏ। ਆਉਣ ਵਾਲੀ 19 ਜਨਵਰੀ ਦਿਨ ਐਤਵਾਰ ਸਾਰਿਆਂ ਨੇ ਇਸ ਰੋਸ ਮਾਰਚ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।